ਇਤਰਾਜ਼ ਬਦਲ ਜਾਂਦੇ ਨੇ, ਰਿਵਾਜ ਬਦਲ ਜਾਂਦੇ ਨੇ, ਬਦਲ ਜਾਂਦੀਆਂ ਨੇ ਸਰਕਾਰਾਂ ਤੇ ਅੰਦਾਜ਼ ਬਦਲ ਜਾਂਦੇ ਨੇ। ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਸ਼ਮੀਰ ਸਿੰਘ, ਹਾਜ਼ਰ ਹਾਂ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਰਾਜ ਜਾਂ ਸੇਵਾ, ਜਿਸ ਵਿੱਚ ਅਸੀਂ ਗੱਲਬਾਤ ਕਰਾਂਗੇ Punjab ਦੇ ਕਈ ਮੁੱਦਿਆਂ ਬਾਰੇ। ਪਿਛਲੇ ਦਿਨੀ ਗ੍ਰਹਿ ਮੰਤਰੀ ਅਮਿਤ ਸ਼ਾਹ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮੇਤ ਕਈ ਸੂਬਿਆਂ ਦੇ ਮੰਤਰੀਆਂ ਦੀ ਹੋਈ ਮੀਟਿੰਗ ਬਾਰੇ, Punjab ਵਿੱਚ NIA ਦੀ ਰੇਡ ਬਾਰੇ ਅਤੇ ਮਨਪ੍ਰੀਤ ਬਾਦਲ ਦੀ ਗ੍ਰਿਫਤਾਰੀ ਸਣੇ ਕਈ ਮੁੱਦਿਆਂ ਬਾਰੇ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਆਰਤੀ ਪ੍ਰਜਾਪਤੀ ਜੀ। ਆਰਤੀ ਜੀ, ਤੜਕਸਾਰ Punjab ਸਮੇਤ ਕਈ ਸੂਬਿਆਂ ਵਿੱਚ NIA ਦੀ ਰੇਡ ਹੋਈ ਹੈ, ਕੀ ਕਹਿਣਾ ਚਾਹੋਗੇ?
ਜੀ ਅ, ਕਸ਼ਮੀਰ ਜੀ, ਦੇਖੋ, ਜਿਸ ਤਰੀਕੇ ਦੇ ਨਾਲ ਤੜਕਸਾਰ NIA ਦੇ ਵੱਲੋਂ ਛਾਪੇਮਾਰੀ ਜਿਹੜੀ ਕੀਤੀ ਹੈ, ਉਹ ਐਕਟਿਵ ਹੋ ਗਈ ਹੈ, ਕਿਉਂਕਿ ਦੇਸ਼ ਦੇ ਵਿੱਚ, ਸੂਬੇ ਦੇ ਵਿੱਚ ਕਈ ਜਿਹੜੀ ਨੇ ਉਹ ਅੱਤਵਾਦੀ ਗਤੀਵਿਧੀਆਂ ਨੂੰ ਦੇਖਦੇ ਹੋਏ ਸ਼ਾਇਦ ਐਕਸ਼ਨ ਲਿਆ ਗਿਆ ਹੈ। ਜਿਵੇਂ ਕਿ ਕਹਿ- ਅ, ਕਹਿ ਦਈਏ ਕਿ ਅ, Punjab, ਦਿੱਲੀ ਐਨਸੀਆਰ, ਉੱਤਰਾਖੰਡ, ਯੂਪੀ, ਹਰਿਆਣਾ, ਇਹਨਾਂ ਥਾਵਾਂ ਤੇ ਜਿਹੜੀ ਹੈਗੀ ਆ ਛੇ ਸਟੇਟਾਂ ਦੇ ਵਿੱਚ ਛਾਪੇਮਾਰੀ ਅ, ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਇਸ ਵੇਲੇ Punjab ਦੇ ਤੀਹ ਟਿਕਾਣਿਆਂ ਤੇ ਜਿਹੜੀ ਹੈ ਉਹ ਛਾਪੇਮਾਰੀ ਕੀਤੀ ਗਈ ਹੈ। ਗੱਲ ਕਰ ਲੈਣ ਮੇਨ ਮੇਨ, ਸਵੇਰੇ ਤੜਕਸਾਰ ਬਠਿੰਡਾ, ਫਿਰੋਜ਼ਪੁਰ, ਫਰੀਦਕੋਟ, ਇਹਨਾਂ ਥਾਵਾਂ ਤੇ ਜਿਹੜੀ ਹੈ ਉਹ ਛਾਪੇਮਾਰੀ ਕੀਤੀ ਗਈ ਹੈ, ਕਿਉਂਕਿ ਇਹਨਾਂ ਥਾਵਾਂ ਤੇ ਜਿਹੜੀ ਛਾਪੇਮਾਰੀ ਕੀਤੀ ਗਈ ਹੈ, ਅਜਿਹੇ ਕਈ ਇੱਥੇ ਆਰੋਪੀ ਨੇ ਜਿਨ੍ਹਾਂ ਦੇ ਅ, ਮਾਮਲੇ ਜਿਹੜੇ ਨੇ ਉਹ ਅੱਤਵਾਦੀ ਵਿਰੋਧੀਆਂ ਦੇ ਵਿੱਚ ਉਹਨਾਂ ਦਾ ਨਾਮ ਸ਼ਾਮਿਲ ਹੈ।
ਅੱਛਾ, ਕਿਹਾ ਜਾਂਦਾ ਹੈ ਕਿ NIA ਦੀ ਰੇਡ ਕਿਤੇ ਨਾ ਕਿਤੇ ਗਤੀਵਿਧੀਆਂ ਜਾਂ ਅੱਤਵਾਦੀ ਗਤੀਵਿਧੀਆਂ ਨੂੰ ਜਾਂ ਗੈਂਗਸਟਰਾਂ ਨੂੰ ਰੋਕਣ ਵਿੱਚ ਕਾਫੀ ਸਫਲ ਹੁੰਦੀ ਹੈ, ਹਨਾ? ਤੇ ਦੂਸਰੇ ਕੁਐਸਚਨ ਨਾਲ ਰੁਖ ਕਰ ਲੈਂਦੇ ਆ ਕਿ ਪਿਛਲੇ ਦਿਨੀ ਗ੍ਰਹਿ ਮੰਤਰੀ ਅਮਿਤ ਸ਼ਾਹ ਔਰ ਮ- Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਣੇ ਕਈ ਸੂਬਿਆਂ ਦੇ ਮੰਤਰੀਆਂ ਦੀ ਮੀਟਿੰਗ ਹੋਈ।
ਜੀ ਬਿਲਕੁਲ ਜੀ, ਅ, ਬੀਤੇ ਦਿਨ ਅ, ਅਮਿਤ ਸ਼ਾਹ ਜੀ ਦਾ ਅੰਮ੍ਰਿਤਸਰ ਵਿਖੇ ਦੌਰਾ ਸੀਗਾ ਆ। ਉੱਥੇ ਨ- ਰਾਜਪਾਲ ਅਮਿਤ ਸ਼ਾਹ, Punjab ਦੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ, ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਦੇ ਨਾਲ ਆਪਾਂ ਗੱਲ ਕਰ ਲਈਏ ਹ- ਹਰਿਆਣਾ ਦੇ ਵੀ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਵੀ ਮੌਜੂਦ ਸਨ। ਇਸ ਦੌਰਾਨ ਭਗਵੰਤ ਮਾਨ ਜੀ ਨੇ ਕਈ ਸਾਰੇ ਮੁੱਦਿਆਂ ਨੂੰ ਚੁੱਕਿਆ ਅਮਿਤ ਸ਼ਾਹ ਦੇ ਸਾਹਮਣੇ। ਅ, ਸਭ ਤੋਂ ਮੇਨ ਮੁੱਦੇ ਦੀ ਗੱਲ ਕਰ ਲਈਏ ਤਾਂ ਆਪਣੇ ਪੇਂਡੂ ਵਿਕਾਸ ਦੇ ਲਈ ਭਗਵੰਤ ਮਾਨ ਨੇ ਜਿਹੜਾ ਆਰਡੀਐਫ ਫੰਡ ਦੇ ਵਾਸਤੇ ਉਹ ਮੁੱਖ ਰੱਖਿਆ ਉਹ ਮੁੱਦਾ। ਇਹਦੇ ਨਾਲ ਹੀ ਪਾਣੀ ਦੇ ਮੁੱਦੇ ਦੀ ਗੱਲ ਕੀਤੀ ਹੈ, ਹੋਰ ਅਜਿਹੇ ਕਈ ਮੁੱਦੇ ਸੀ, ਚੰਡੀਗੜ੍ਹ ਹੋ ਗਿਆ, Punjab ਐਗਰੀਕਲਚਰ ਯੂਨੀਵਰਸਿਟੀ ਹੋ ਗਿਆ, ਇਹਨਾਂ ਸਾਰੇ ਮੁੱਦਿਆਂ ਤੇ ਚਰਚਾ ਕੀਤੀ ਕਿ ਚੰਡੀਗੜ੍ਹ ਨੂੰ, ਚੰਡੀਗੜ੍ਹ ਦੀ ਗੱਲ ਕਰੀਏ ਤਾਂ ਪੂਰੀ ਤਰੀਕੇ ਨਾਲ Punjab ਦੀ ਰਾਜਧਾਨੀ ਜਿਹੜੀ ਹੈ ਬਹਾਲ ਕੀਤੀ ਜਾਵੇ। Punjab ਐਗਰੀਕਲਚਰ ਯੂਨੀਵਰਸਿਟੀ ਦਾ ਮੁੱਦਾ ਚੱਕਿਆ ਉਹਨਾਂ ਨੇ ਕਿ ਹਰਿਆਣਾ ਦਾ ਉਹਦੇ ਵਿੱਚ ਕੋਈ ਰੋਲ ਨਹੀਂ, ਮਾਨਤਾ ਦੀ ਕੋਈ ਰੋਲ ਨਹੀਂ, ਕਿਉਂਕਿ ਹਰਿਆਣਾ ਨੇ ਵੀ ਰੌਲਾ ਪਾਇਆ ਹੋਇਆ ਵਾ, ਉਹ ਕਹਿੰਦੇ ਨਹੀਂ, Punjab ਦੀ ਹੀ ਦੇਣ ਹੈ। ਅਜਿਹੇ ਕਈ ਮੁੱਦੇ ਚੁੱਕੇ ਨੇ। ਪਾਣੀ ਦੇ ਮੁੱਦੇ ਨੇ ਵੀ ਕਿਹਾ ਕਿ ਵੀ Punjab ਦੇ ਕੋਲ ਹੁਣ ਹੋਰ ਸੂਬਿਆਂ ਨੂੰ ਪਾਣੀ ਦੇਣ ਲਈ ਇੰਨਾ ਪਾਣੀ ਨਹੀਂ ਹੈਗਾ ਕਿ ਆਪਾਂ ਹੋਰ ਸੂਬਿਆਂ ਨੂੰ ਦੇ ਸਕੀਏ। ਇਹ ਸਾਰੇ ਮੁੱਦਿਆਂ ਨੂੰ ਦੇਖਦੇ ਹੋਏ ਅਮਿਤ ਸ਼ਾਹ ਦੇ ਵੱਲੋਂ ਇੱਕ ਬੰਦ ਕਮਰਾ ਅ, ਇੱਕ ਬੈਠਕ ਕੀਤੀ ਗਈ ਹੈ, ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਖਾਸ ਕਰਕੇ ਜੇ Punjab ਭਾਜਪਾ ਪ੍ਰਧਾਨ ਸੁਨੀਲ ਜਾਖੜ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ Punjab ਦੇ ਅਜਿਹੇ ਮੁੱਦਿਆਂ ਤੇ ਹੀ ਅਮਿਤ ਸ਼ਾਹ ਦਾ ਜਿਹੜਾ ਧਿਆਨ ਆ ਉਹ ਕੇਂਦਰਿਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਇੱਥੇ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਕਰਦੇ ਹੋਏ ਕਿ ਅਮਿਤ ਸ਼ਾਹ ਗ੍ਰਹਿ ਮੰਤਰੀ ਨੇ ਸਾਡੇ ਦੇਸ਼ ਤੇ ਤੇ ਉਹਨਾਂ ਦਾ ਹੱਕ ਵੀ ਬਣਦਾ ਹੈ ਕਿ ਹਰ ਸੂਬੇ ਵਿੱਚ ਜਾ ਕੇ ਉਹਨਾਂ ਦੀਆਂ ਪ੍ਰੋਬਲਮ ਨੂੰ ਪੁੱਛਿਆ ਜਾਵੇ, ਖਾਸ ਕਰਕੇ ਸਰਹੱਦੀ ਇਲਾਕਿਆਂ ਵਿੱਚ ਕਿਵੇਂ ਨਾ ਕਿਵੇਂ ਜਿੱਥੇ ਕਿ ਡਰੋਨ ਦੀਆਂ ਗਤੀਵਿਧੀਆਂ ਜਾਂ ਕਿਵੇਂ ਨਾ ਕਿਵੇਂ ਕਿਸੇ ਡਰੱਗ ਦੀਆਂ ਗਤੀਵਿਧੀਆਂ ਹੁੰਦੀਆਂ ਰਹਿੰਦੀਆਂ ਨੇ, ਉਹਨਾਂ ਤੇ ਨਜ਼ਰ ਰੱਖੀ ਜਾ ਸਕੇ। ਰੁਖ ਕਰ ਲੈਂਦੇ ਹਾਂ ਅਗਲੇ ਸਵਾਲ ਵੱਲ। ਮੈਮ, ਪ੍ਰਤਾਪ ਸਿੰਘ ਬਾਜਵਾ ਨੇ ਬੱਤੀ ਆਪ ਦੇ ਵਿਧਾਇਕਾਂ ਨੂੰ ਦਾ ਸੰਪਰਕ ਹੋਣ ਬਾਰੇ ਇੱਕ ਵੱਡੀ ਗੱਲ ਕਹਿ ਕੇ Punjab ਦੀ ਸਿਆਸਤ ਵਿੱਚ ਕਿਤੇ ਨਾ ਕਿਤੇ ਹਲਚਲ ਮਚਾਤੀ ਹੈ।
ਬਿਲਕੁਲ ਕਸ਼ਮੀਰ ਜੀ, ਸਹੀ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਜਦੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਸਾਡੇ ਕੋਲ ਬੱਤੀ Aam Aadmi Party ਦੇ ਹੀ ਵਿਧਾਇਕ ਨੇ ਜਿਨ੍ਹਾਂ ਦੇ ਨਾਲ ਸਾਡਾ ਸੰਪਰਕ ਹੈਗਾ, ਜੇ ਸਾਡੇ ਨਾਲ ਰਲ ਜਾਣਗੇ ਤਾਂ ਸਾਡੀ ਕਿਤੇ ਨਾ ਕਿਤੇ ਸਰਕਾਰ ਬਣ ਜਾਵੇਗੀ, ਅਸੀਂ ਆਪਣੀ ਸਰਕਾਰ ਬਣਾ ਲਵਾਂਗੇ। ਪਰ ਇਸ ਬਿਆਨ ਕਰਕੇ ਸਿਆਸੀ ਭੁਚਾਲ ਆ ਗਿਆ ਹੈ, ਜਿਹਦੇ ਵਜੋਂ ਭਗਵੰਤ ਮਾਨ ਜਿਹੜੇ Punjab ਦੇ ਮੁੱਖ ਮੰਤਰੀ, ਉਹਨਾਂ ਨੇ ਵੀ ਟਵੀਟ ਕਰਤਾ। ਉਹਨਾਂ ਨੂੰ ਇਹ ਗੱਲ ਆਖਤੀ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੀ ਚਾਹ ਸੀਗੀ ਮੁੱਖ ਮੰਤਰੀ ਬਣਨ ਦੀ, ਤਾਂ ਉਹਨਾਂ ਦੀ ਉਸ ਚਾਹ ਦੀ ਜਿਹੜੀ ਉਹ ਭਰੂਣ ਹੱਤਿਆ ਕਰ ਦਿੱਤੀ ਗਈ, ਜਿਸ ਦੇ ਬਦਲੇ ਦੇ ਵਿੱਚ ਬਾਜਵਾ ਦੇ ਵੱਲੋਂ ਫਿਰ ਤੋਂ ਇਹ ਜਵਾਬ ਦਿੱਤਾ ਗਿਆ, ਟਵੀਟ ਕੀਤਾ ਗਿਆ ਕਿ ਕਿਤੇ ਨਾ ਕਿਤੇ ਤੁਸੀਂ ਖਾਧੀ ਪੀਤੀ ਦੇ ਵਿੱਚ ਇਹ ਟਵੀਟ ਕਰ ਬੈਠੇ ਹੋ, ਤਾਂ ਮੇਰੇ ਤੋਂ ਇਹ ਠੋਕਵਾਂ ਜਵਾਬ ਵੀ ਸੁਣ ਲਵੋ ਕਿ ਤੁਹਾਡੇ ਤੋਂ Punjab ਦੀ ਜਿਹੜੀ ਹਾਲਾਤ ਨੇ, ਵਿਵਸਥਾ, ਕਾਨੂੰਨ ਦੀ ਵਿਵਸਥਾ ਦੀ ਗੱਲ ਕਰ ਲੈਂਦੇ ਆ, ਨਸ਼ਿਆਂ ਦੀ ਗੱਲ ਕਰ ਲੈਂਦੇ ਆ, ਆਰਥਿਕਤਾ ਦੀ ਗੱਲ ਕਰ ਲੈਂਦੇ, ਤਾਂ ਕੁਝ ਵੀ ਤੁਹਾਡੇ ਤੋਂ ਸੰਭਾਲਿਆ ਨਹੀਂ ਜਾ ਰਿਹਾ। ਉਹਨਾਂ ਨੇ ਇਹ ਗੱਲ ਕਹੀ ਕਿ ਰਾਜ ਤਾਂ ਰਾਜਿਆਂ ਦੇ ਵੀ ਨਹੀਂ ਰਹੇ, ਫਿਰ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਤਾਂ ਤੁਹਾਡਾ ਧਿਆਨ ਪੂਰੀ ਤਰੀਕੇ ਨਾਲ Punjab ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਹੋਣਾ ਚਾਹੀਦਾ ਹੈ, Punjab ਦੇ ਨੌਜਵਾਨਾਂ ਵੱਲ ਹੋਣਾ ਚਾਹੀਦਾ ਹੈ। ਤੁਸੀਂ ਇੰਨਾ ਸਭ ਕੁਝ ਹੋ ਗਿਆ ਹੈ, ਜਦ ਦੀ ਤੁਸੀਂ ਤੁਹਾਡੀ ਸਰਕਾਰ ਆਈ ਹੈ, Punjab ਦੀ ਹਾਲਤ ਜਿਹੜੀ ਹੈ ਉਹ ਹੋਰ ਵੀ ਜ਼ਿਆਦਾ ਵਿਗੜ ਗਈ ਹੈ। ਇੱਥੇ ਤੱਕ ਕਿ ਭਾਰਤ ਦੇ ਮੁੱਦੇ ਨੂੰ ਵੀ ਲੈ ਕੇ ਬੋਲਿਆ ਕਿ ਭਾਰਤ ਤੇ ਕੈਨੇਡਾ ਦੇ ਵਿਚਕਾਰ ਜਿਹੜੀ ਜੰਗ ਛਿੜ ਗਈ ਹੈ, ਸਾਡੇ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਪੰਜਾਬੀ ਨੌਜਵਾਨ ਨੇ ਉਹ ਬਾਹਰ ਵਿਦੇਸ਼ ਕੈਨੇਡਾ ਦੇ ਵਿੱਚ ਜਾ ਕੇ ਵਸਦੇ ਨੇ। ਤੁਸੀਂ ਹੋ ਗਏ ਭਗਵੰਤ ਮਾਨ ਨੂੰ ਜਿਹਨੂੰ ਕਹਿ ਰਹੇ ਨੇ, ਉਹ ਨਾਲ ਹੀ ਉਹਨਾਂ ਨੇ ਦਿੱਲੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਵੀ ਤੰਜ ਕੱਸਿਆ ਕਿ ਇਸ ਮੁੱਦੇ ਤੇ ਵੀ ਤੁਹਾਡੇ ਤੋਂ ਇੱਕ ਸ਼ਬਦ ਨਹੀਂ ਬੋਲਿਆ ਗਿਆ ਹੈ।
ਜੀ
ਇਸ ਕਰਕੇ ਜਿਹੜਾ ਇਹ ਸਾਰੀ ਬਿਆਨਬਾਜ਼ੀ ਹੈਗੀ ਹੈ, ਇਸ ਨੂੰ ਦੇਖਦੇ ਹੋਏ ਜਨਤਾ ਤੇ ਵੀ ਬਹੁਤ ਜ਼ਿਆਦਾ ਅਸਰ ਪੈ ਰਿਹਾ, ਕਿਉਂਕਿ ਜਿਹੜੀ ਜਨਤਾ ਨੇ, ਵੀਵਰਸ ਨੇ, ਜਿਹੜੇ ਦਰਸ਼ਕ ਨੇ, ਉਹ ਵੀ ਨੇਤਾਵਾਂ ਦੀ ਇਹਨਾਂ ਕਾਰਜਸ਼ੈਲੀ ਨੂੰ ਦੇਖਦੇ ਨੇ ਕਿ ਇਹਨਾਂ ਤੋਂ ਸਰਕਾਰ ਨਹੀਂ ਸੰਭਾਲੀ ਜਾ ਰਹੀ, ਸੂਬਾ ਨਹੀਂ ਸੰਭਾਲਿਆ ਜਾ ਰਿਹਾ, ਹੋਰ ਤੋਂ ਹੋਰ ਕੀ ਕਰਨਗੇ। ਇਸ ਕਰਕੇ ਸਿਆਸੀ ਭੂਚਾਲ ਮਚਿਆ ਹੋਇਆ।
ਅੱਛਾ ਆਰਤੀ ਜੀ, ਕਿ ਵੈਸੇ ਗੱਲ ਕਰ ਲੈਂਦੇ ਆ ਕਿ ਜਿਹੜੇ ਰਾਜ ਨੇਤਾਵਾਂ ਹੁੰਦੇ ਨੇ ਜਾਂ ਕਿਸੇ ਵੀ ਪਾਰਟੀ ਦੇ ਨੇ, ਮੇਰੇ ਖਿਆਲ ਉਹਨਾਂ ਨੂੰ ਇਹ ਹੋਣਾ ਚਾਹੀਦਾ ਹੈ ਕਿ ਇਹ 'ਚ ਸਿਆਸੀ ਕੰਮਾਂ ਤੋਂ ਉੱਪਰ ਉੱਠ ਕੇ ਦੇਸ਼ ਦੀ ਭਲਾਈ, Punjab ਦੀ ਭਲਾਈ ਜਾਂ ਜਿਸ ਵੀ ਸੂਬੇ ਜਾਂ ਜਿਸ ਜ਼ਿਲ੍ਹੇ ਦੀ ਭਲਾਈ ਲਈ ਸੋਚਣਾ ਚਾਹੀਦਾ ਹੈ ਕਿ ਇਹ ਸ਼ਬਦ ਦੀ ਜੰਗ ਛਿੜ ਤਾਂ ਪੈਂਦੀ ਹੈ, ਕਿਤੇ ਨਾ ਕਿਤੇ ਇਸ ਦਾ ਖਮਿਆਜ਼ਾ ਮੇਰੇ ਖਿਆਲ ਆਮ ਜਨਤਾ ਨੂੰ ਭੁਗਤਣਾ ਪੈਂਦਾ ਹੈ।
ਜੀ ਬਿਲਕੁਲ ਸਹੀ ਕਿ ਆਮ ਜਨਤਾ ਨੂੰ ਪੈਂਦਾ ਹੀ ਹੈ, ਕਿਉਂਕਿ ਸਰਕਾਰ ਜਿਹੜੀ ਉਹ ਸਿਰਫ ਆਪਣੀ ਕੁਰਸੀ ਵੱਲ ਧਿਆਨ ਦਿੰਦੀ ਹੈ ਕਿ ਮੈਨੂੰ ਵੋਟਾਂ ਮਿਲਣ, ਮੇਰੀ ਕੁਰਸੀ ਨਾ ਜਾਵੇ। ਹਮੇਸ਼ਾ ਹੀ ਆਪਣੇ ਹੀ ਖਿੱਚੋਤਾਨ ਵਿੱਚ ਲੱਗੇ ਰਹਿੰਦੇ ਨੇ, ਉਹਨਾਂ ਦੇ ਆਪਣੇ ਕਲੇਸ਼ ਜਿਹੜੇ ਉਹ ਮੁੱਕਦੇ ਨਹੀਂ, ਜਿਸ ਦਾ ਨਤੀਜਾ ਜਨਤਾ ਨੂੰ ਭੁਗਤਣਾ ਪੈਂਦਾ ਹੈ।
ਮੇਰੇ ਖਿਆਲ ਮੈਂ ਪਹਿਲਾਂ ਹੀ ਜੋ ਸਟਾਰਟਿੰਗ ਦੇ ਵਿੱਚ ਦੋ ਸ਼ਾਇਰਾਨਾ ਹਾਲਾਤ ਵਿੱਚ ਦੋ ਲਾਈਨਾਂ ਬੋਲੀਆਂ ਨੇ, ਉਹ ਇਸ ਤੇ ਢੁਕਵੀਆਂ ਹੁੰਦੀਆਂ ਨੇ ਕਿ ਸਰਕਾਰ ਬਦਲਣ ਤੋਂ ਬਾਅਦ ਅੰਦਾਜ਼ ਵੀ ਬਦਲ ਜਾਂਦਾ ਹੈ।
ਜੀ ਬਿਲਕੁਲ ਤੁਸੀਂ ਸਹੀ ਕਿਹਾ, ਜਿਹੜੀ ਤੁਸੀਂ ਲਾਈਨਾਂ ਬੋਲੀਆਂ, ਜਿਹੜੀ ਤੁੱਕਾ ਬੋਲਿਆ ਸੀਗਾ, ਉਹ ਤੁਹਾਡੇ ਆਪਣੀ ਸਰਕਾਰ ਤੇ ਬਿਲਕੁਲ ਢੁਕਦੀ ਹੈ ਕਿ ਉਹਨਾਂ ਦੇ ਜਿਹੜੇ ਅੰਦਾਜ਼ ਨੇ ਉਸ ਤੋਂ ਬਾਅਦ ਉਹ ਵੀ ਬਦਲ ਜਾਂਦੇ ਨੇ, ਸਰਕਾਰ ਬਣਨ ਤੋਂ ਬਾਅਦ ਕੁਝ ਵੀ ਜਨਤਾ ਦੇ ਹੱਕ ਵਿੱਚ ਨਹੀਂ ਰਹਿ ਜਾਂਦਾ, ਸਿਰਫ ਉਹ ਆਪਣਾ ਦੇਖਦੇ ਨੇ।
ਅੱਛਾ, ਗੱਲਬਾਤ ਕਰ ਲੈਂਦੇ ਹਾਂ ਅਗਲੇ ਸਵਾਲ ਦੀ। ਮਨਪ੍ਰੀਤ ਬਾਦਲ ਨੂੰ ਗ੍ਰਿਫਤਾਰੀ ਨੂੰ ਲੈ ਕੇ ਵਾਰੰਟ ਵੀ ਜਾਰੀ ਹੋ ਗਏ ਨੇ।
ਜੀ, ਵਾਰੰਟ ਜਾਰੀ ਹੋ ਚੁੱਕਿਆ ਮਨਪ੍ਰੀਤ ਬਾਦਲ ਦੇ ਉੱਪਰ, ਕਿਉਂਕਿ ਗ੍ਰਿਫਤਾਰੀ ਦੀ ਤਲਵਾਰ ਲਟਕਦੀ ਪਈ ਆ। ਹਰ ਪਾਸੇ ਡਰ ਦਾ ਮਾਹੌਲ ਬਣ ਗਿਆ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਕਦੋਂ ਹੋ ਸਕਦੀ ਹੈ, ਜਿਸ ਤੋਂ ਲੈ ਕੇ ਤੰਜ ਵੀ ਲੋਕੀ ਕਸ ਕਸ ਰਹੇ ਨੇ। ਰਵਨੀਤ ਬਿੱਟੂ ਜੀ ਦੀ ਵੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਤੰਜ ਕੱਸਤਾ ਕਿ ਉਹ ਕਿਤੇ ਨਾ ਕਿਤੇ ਇੰਗਲੈਂਡ ਦੀ ਸ਼ਰਨ ਲੈ ਕੇ ਬੈਠੇ ਹੋਏ ਨੇ, ਠੀਕ ਹੈ, ਲੇਕਿਨ ਉਹ ਡਰ ਦਾ ਡਰ ਇੰਨਾ ਜ਼ਿਆਦਾ ਹੈ ਕਿ ਮਨਪ੍ਰੀਤ ਬਾਦਲ ਹਲੇ ਸਾਹਮਣੇ ਨਹੀਂ ਆ ਰਹੇ।
ਉਹ ਕਿਤੇ ਨਾ ਕਿਤੇ ਚੋਰੀ ਛੁਪੇ ਕੋਈ ਜਹਾਜ਼ ਚੜ੍ਹ ਕੇ ਕਿਤੇ ਹੋਰ ਵਿਦੇਸ਼ ਨਾ ਚਲੇ ਜਾਣ, ਜਿਸ ਨੂੰ ਦੇਖਦੇ ਹੋਏ ਹੁਣ ਵਾਰੰਟ ਜਾਰੀ ਕਰ ਦਿੱਤੇ ਨੇ। ਤੇ ਜਿਹੜੀ ਅਗਾਊਂ ਜ਼ਮਾਨਤ ਵਾਸਤੇ ਉਹਨਾਂ ਨੇ ਅਰਜ਼ੀ ਵੀ ਦਾਖਲ ਕੀਤੀ ਸੀ, ਇਸ ਗੱਲ ਦੀ ਪੁਸ਼ਟੀ ਹੈ, ਜਿਸ ਤਰ੍ਹਾਂ ਕਿ ਖਬਰਾਂ ਵੀ ਆਈਆਂ ਨੇ, ਉਹਨਾਂ ਦੇ ਵਕੀਲ ਨੇ ਹੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਜਿਹੜੀ ਅਰਜ਼ੀ ਆਪਾਂ ਲਾਈ ਸੀਗੀ ਜ਼ਮਾਨਤ ਵਾਸਤੇ, ਉਹ ਉਹਨਾਂ ਨੇ ਵਾਪਸ ਲੈ ਲਈ ਹੈ, ਇਸ ਕਰਕੇ ਕਿ ਹੁਣ ਜੇਕਰ ਮੁਕੱਦਮਾ ਹੀ ਦਰਜ ਹੋ ਗਿਆ ਹੈ ਤਾਂ ਫਿਰ ਇਸ ਅਰਜ਼ੀ ਨੂੰ ਅਦਾਲਤ ਦੇ ਵਿੱਚ ਬਰਕਰਾਰ ਰੱਖਣ ਦਾ ਕੋਈ ਫਾਇਦਾ ਨਹੀਂ ਹੈ।
ਜੀ ਜੀ
ਹੁਣ ਨਵੇਂ ਸਿਰੇ ਤੋਂ ਕਾਨੂੰਨੀ ਕਾਰਵਾਈ ਹੋਏਗੀ, ਇਸ ਕਰਕੇ ਵਾਰੰਟ ਜਾਰੀ ਕੀਤੇ ਗਏ ਨੇ ਤਾਂ ਕਿ ਜਿੱਥੇ ਵੀ ਪਤਾ ਚੱਲਦਾ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਸਕੇ।
ਅੱਛਾ, ਮਨਪ੍ਰੀਤ ਬਾਦਲ ਬਾਰੇ ਕਿ ਇਹ ਕਿਹਾ ਜਾਂਦਾ ਹੈ ਕਿ ਕਾਫੀ ਆਪਣਾ ਰਾਜਨੀਤੀ ਵਿੱਚ ਕੱਦ ਰੱਖਦੇ ਸੀ, ਪਰ ਇੱਕ ਛੋਟਾ ਜਿਹਾ ਇਲਜ਼ਾਮ ਜਾਂ ਵੱਡਾ ਇਲਜ਼ਾਮ ਲੱਗਣ ਦੇ ਬਾਵਜੂਦ ਉਹ ਇੱਕਦਮ ਗਾਇਬ ਹੋ ਜਾਂਦੇ ਨੇ, ਜਿੱਥੋਂ ਕਿਤੇ ਨਾ ਕਿਤੇ ਜ਼ਾਹਰ ਹੋ ਜਾਂਦਾ ਹੈ ਕਿ ਉਹਨਾਂ ਨੇ ਕਿਤੇ ਨਾ ਕਿਤੇ ਕੋਈ ਗਲਤੀ ਕੀਤੀ ਆ।
ਜੀ
ਕਿ
ਬਿਲਕੁਲ, ਕੋਈ ਵੀ ਰਾਜਨੇਤਾ ਆ, ਉਹ ਜਦੋਂ ਸੱਤਾ ਦੇ ਵਿੱਚ ਆ ਜਾਂਦਾ ਆ, ਪਾਰਟੀ ਦਾ ਹਿੱਸਾ ਬਣ ਜਾਂਦਾ ਆ, ਉਹ ਜਨਤਾ ਤੇ ਇਹ ਉਮੀਦ ਲਗਾਉਂਦੀ ਹੈ ਕਿ ਹੁਣ ਸਾਡੇ ਹੱਕ ਦੀ ਗੱਲ ਕਰਨਗੇ। ਪਰ ਹੁੰਦਾ ਕੀ ਹੈ ਕਿ ਇਹ ਸਭ ਤੋਂ ਪਹਿਲਾਂ ਆਪਣਾ ਢਿੱਡ ਭਰਨ ਦੀ ਕੋਸ਼ਿਸ਼ ਕਰਦੇ ਨੇ। ਜਿੰਨਾ ਵੀ ਫੰਡ ਇਹ ਸਰਕਾਰਾਂ ਤੋਂ ਲੈਣ ਨੂੰ, ਕੇਂਦਰ ਸਰਕਾਰ ਤੋਂ ਜਾਂ ਜਿੱਥੋਂ ਵੀ ਆਉਣ ਦੀ ਉਮੀਦ ਕਰਦੇ ਨੇ ਕਿ ਸਾਨੂੰ ਜਨਤਾ ਦੇ ਹੱਕ ਲਈ ਇਹ ਫੰਡ ਦਾ ਇਸਤੇਮਾਲ ਕਰਨਾ ਹੈ, ਪਰ ਕਿਤੇ ਨਾ ਕਿਤੇ ਉਹਨਾਂ ਦਾ ਮਨ ਬਦਲ ਜਾਂਦਾ ਆ ਕਿ ਸਭ ਤੋਂ ਪਹਿਲਾਂ ਆਪਣਾ ਦੇਖਣ ਲੱਗ ਜਾਂਦੇ ਨੇ, ਜਨਤਾ ਦੀ ਤਾਂ ਬਾਅਦ ਚੋਂ ਦੇਖਦੇ ਨੇ। ਅਜਿਹੇ ਕਾਰਜ ਜਿਹੜੇ ਜੇ ਆਪਣੇ ਸਵਾਰਥ ਲਈ ਨਾ ਸੋਚ ਕੇ ਨਿਸਵਾਰਥ ਹੋ ਕੇ ਜਨਤਾ ਬਾਰੇ ਸੋਚਣ ਤਾਂ ਸ਼ਾਇਦ ਅਜਿਹੇ ਜਿਹੜੇ ਇਲਜ਼ਾਮ ਲੱਗਦੇ ਨੇ ਉਹਨਾਂ ਤੋਂ ਬਚ ਜਾਣ।
ਔਰ ਕਿਤੇ ਨਾ ਕਿਤੇ ਜਨਤਾ ਵੀ ਖੁਸ਼ਹਾਲ ਹੋ ਜਾਣ ਆਪਣੇ ਨੇਤਾ ਪ੍ਰਤੀ ਔਰ ਨੇਤਾ ਵੀ ਇਹਨਾਂ ਪ੍ਰਤੀ ਇਮਾਨਦਾਰ ਹੋ ਜਾਣ।
ਜੀ ਬਿਲਕੁਲ।
ਅੱਛਾ, ਅਗਲੇ ਸਵਾਲ ਵੱਲ ਰੁਖ ਕਰ ਲੈਂਦੇ ਹਾਂ, ਜੋ ਕਿ ਸਭ ਤੋਂ ਵੱਧ ਭਾਰਤੀਆਂ ਦੇ ਦੇਸ਼ ਦੇ ਗਲੇ ਦੀ ਹੱਡੀ ਬਣਿਆ ਹੋਇਆ ਹੈ, ਕੈਨੇਡਾ ਔਰ ਭਾਰਤ ਦਾ ਮੁੱਦਾ, ਜੋ ਕਿ ਅੱਜ ਤੱਕ ਵੀ ਸੋਚਿਆ ਜਾ ਰਿਹਾ ਹੈ ਵੀ ਕਿਤੇ ਨਾ ਕਿਤੇ ਸਟੂਡੈਂਟ ਜਾਂ ਪੇਰੈਂਟਸ Punjab ਭਾਰਤ ਦੇ ਕਿਸੇ ਵੀ ਹਿੱਸੇ ਦੇ ਹੋਣ, ਕਿਤੇ ਵੀ ਰਹਿਣ ਵਾਲੇ ਹੋਣ, ਉਹਨਾਂ ਦੀ ਗਲੇ ਦੀ ਹੱਡੀ ਬਣਿਆ ਹੋਇਆ ਵਾ।
ਜੀ ਜੀ ਜੀ
ਉਸ ਦੇ ਵਿੱਚ ਕੀ ਅਪਡੇਟ ਹੈ, ਕੀ ਬੰਦੇ ਜਾ ਸਕਦੇ ਹਨ, ਕੀ ਆ ਸਕਦੇ ਹਨ, ਜਾਂ ਕੀ ਉਸ ਵਿੱਚ ਕੋਈ ਮੁੱਦਾ ਸੁਲਝਿਆ ਸਾਡੇ ਭਾਰਤ ਵੱਲੋਂ ਜਾਂ ਕੈਨੇਡਾ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਹੋਇਆ?
ਜੀ ਤੁਸੀਂ ਭਾਰਤ ਤੇ ਕੈਨੇਡਾ ਦੀ ਗੱਲ ਕੀਤੀ ਹੈ, ਕਿਉਂਕਿ ਇਹ ਜਿਹੜਾ ਮੁੱਦਾ ਜਿਹੜਾ ਹੈ ਕਿ ਹੁਣ ਇਹ ਸਰਕਾਰ ਦੇ ਗਲੇ ਦੀ ਹੱਡੀ ਬਣ ਗਈ ਹੋਈ ਹੈ, ਕਿਉਂਕਿ ਭਾਰਤ ਵੱਲੋਂ ਕੈਨੇਡੀਅਨ ਨਾਗਰਿਕਤਾ ਦੀ ਜਿਹੜੇ ਉਹ ਵੀਜ਼ਾ ਤੇ ਪਾਬੰਦੀਆਂ ਲਗਾ ਦਿੱਤੀ ਗਈ ਸੀ। ਲੇਕਿਨ ਸਭ ਤੋਂ ਜ਼ਿਆਦਾ ਕੈਨੇਡਾ ਦੇ ਵਿੱਚ ਆਪਣੇ Punjab ਵਾਸੀ ਰਹਿੰਦੇ ਨੇ, ਜਿਨ੍ਹਾਂ ਦੇ ਪੇਰੈਂਟਸ ਵੀ ਨੇ, ਚਾਹੇ ਕੋਈ ਟੂਰਿਸਟ ਵੀਜ਼ਾ ਤੇ ਗਿਆ ਹੋਇਆ ਜਾਂ ਵਪਾਰਕ ਤੌਰ ਤੇ ਗਿਆ ਹੈ ਜਾਂ ਪੜ੍ਹਾਈ ਦੇ ਬੇਸ ਤੇ ਗਿਆ ਹੋਇਆ, ਉਹ ਸਾਰਿਆਂ ਨੂੰ ਪਰੇਸ਼ਾਨੀ ਹੁਣ ਹੋ ਗਈ ਇਸ ਕਰਕੇ ਕਿਉਂਕਿ ਵੀਜ਼ਾ ਤੇ ਰੋਕ ਲਗਾ ਦਿੱਤੀ ਗਈ, ਕਈ ਵਿਆਹ ਸ਼ਾਦੀ ਕਰਕੇ ਵੀ ਵਾਪਸ ਆਉਂਦੇ ਨੇ। ਪਰ ਇਹ ਜਿਹੜੀ ਚੀਜ਼ ਹੈ ਸਭ ਤੋਂ ਜ਼ਿਆਦਾ ਆਪਣੇ Punjab ਵਾਸੀਆਂ ਨੂੰ ਤੰਗ ਕਰ ਰਹੀ ਹੈ, ਜਿਸ ਨੂੰ ਲੈ ਕੇ ਸਰਕਾਰਾਂ ਦੇ ਵਿੱਚ ਇਹੀ ਚਰਚਾ ਚੱਲਦੀ ਪਈ ਕਿ ਭਾਰਤ ਸਰਕਾਰ ਨੂੰ ਇਹ ਫੈਸਲਾ ਜਿਹੜਾ ਹੈ ਉਹ ਵਾਪਸ ਲੈਣਾ ਲੈ ਲੈਣਾ ਚਾਹੀਦਾ ਹੈ। ਹਾਲਾਂਕਿ ਜਿਨ੍ਹਾਂ ਦੇ ਕੋਲ ਇੰਡੀਅਨ ਪਾਸਪੋਰਟ ਨੇ, ਓ ਸੀ ਆਈ ਕਾਰਡਸ ਹੈਗੇ ਨੇ, ਉਹ ਭਾਰਤ ਆਸਾਨੀ ਨਾਲ ਵਾਪਸ ਵੀ ਆ ਸਕਦੇ ਨੇ। ਇਸ ਕਰਕੇ ਹੋਰ ਵੀ ਕਈ ਸਹੂਲਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ। ਐਡਵਾਈਜ਼ਰੀ ਨਵੀਂ ਵੀ ਜਾਰੀ ਹੋਈ ਸੀਗੀ ਕਿ ਜਿਨ੍ਹਾਂ ਦੇ ਓ ਸੀ ਆਈ ਕਾਰਡ ਜਿਹੜੇ ਐਕਸਪਾਇਰ ਵੀ ਹੋ ਗਏ ਸੀ, ਉਹ ਅਪੀਲ ਕਰ ਦੇਣ ਛੇਤੀ ਤੋਂ ਛੇਤੀ ਤਾਂ ਕਿ ਉਹ ਵੀ ਵਾਪਸ ਆ ਸਕਣ। ਜਿਨ੍ਹਾਂ ਦੇ ਐਕਸਪਾਇਰ ਕਾਰਡ ਹੋ ਹੋ ਚੁੱਕੇ ਨੇ, ਉਹਨਾਂ ਨੂੰ ਇਹ ਦਿੱਕਤ ਸੀਗੀ ਕਿ ਉਹ ਭਾਰਤ ਵਾਪਸ ਨਹੀਂ ਆ ਸਕਦੇ। ਪਰ ਆਪਾਂ ਗੱਲ ਕਰੀਏ ਵਿਦੇਸ਼ ਮੰਤਰੀ ਜੈ ਸ਼ੰਕਰ ਜੀ ਦੀ, ਤਾਂ ਜਿਸ ਤਰੀਕੇ ਨਾਲ ਨਿੱਜਰ ਦੀ ਮੌਤ ਦੀ ਗੱਲ ਹੁੰਦੀ ਹੈ, ਇਹ ਮੁੱਦਾ ਇਸੇ ਕਰਕੇ ਛਿੜਿਆ ਹੋਇਆ ਕਿਉਂਕਿ ਕਿਤੇ ਨਾ ਕਿਤੇ ਭਾਰਤ ਦੇ ਏਜੰਟਾਂ ਦਾ ਹੱਥ ਉਹਦੇ ਵਿੱਚ ਦੱਸਿਆ ਜਾ ਰਿਹਾ ਉਹਦੇ ਕਤਲ ਮਾਮਲੇ ਨੂੰ ਲੈ ਕੇ, ਤਾਂ ਉਹਨਾਂ ਸਹਿਯੋਗ ਮੰਗਿਆ ਜਾ ਰਿਹਾ ਭਾਰਤ ਦਾ ਕਿ ਕਤਲ ਦੀ ਜਾਂਚ ਵਿੱਚ ਭਾਰਤ ਸਹਿਯੋਗ ਦੇਵੇ, ਕਿਉਂਕਿ ਭਾਰਤ ਨੇ ਤਾਂ ਇਹ ਗੱਲ ਰੱਖਤੀ, ਸ਼ਰਤ ਰੱਖਤੀ ਕੈਨੇਡਾ ਸਰਕਾਰ ਤੋਂ ਕਿ ਜੇਕਰ ਮੈਨੂੰ ਸਬੂਤ ਦਓਗੇ ਤਾਂ ਮੈਂ ਸ਼ਾਮਿਲ ਹੋਊਂਗਾ ਤੁਹਾਡੀ ਜਾਂਚ ਵਿੱਚ। ਲੇਕਿਨ ਇਹ ਮੁੱਦਾ ਇਸ ਕਰਕੇ ਹੋਰ ਜ਼ਿਆਦਾ ਭਖ ਗਿਆ ਕਿਉਂਕਿ ਨਾ ਕੈਨੇਡਾ ਸਰਕਾਰ ਸਬੂਤ ਦੇਵੇਗੀ ਤਾਂ ਭਾਰਤ ਸਰਕਾਰ ਨਾਲ ਸ਼ਾਮਿਲ ਹੋਵੇਗੀ। ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਜ਼ਿਆਦਾ ਖਿੱਚੋਤਾਣ ਵੱਧ ਰਹੀ ਹੈ। ਭਾਰਤ ਤੇ ਵੀ ਆਰਥਿਕ ਵਿਵਸਥਾ ਤੇ ਅਸਰ ਪਏਗਾ, ਕੈਨੇਡਾ ਦੀ ਆਰਥਿਕ ਅਵਸਥਾ ਤੇ ਵੀ ਫਰਕ ਪਏਗਾ, ਜਿਸ ਨੂੰ ਦੇਖਦੇ ਹੋਏ ਵਿਦੇਸ਼ ਮੰਤਰਾਲਾ ਜੈਸ਼ੰਕਰ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅਸੀਂ ਜਾਂਚ ਵਿੱਚ ਸ਼ਾਮਿਲ ਹੋਵਾਂਗੇ।
ਬਹੁਤ ਵਧੀਆ ਗੱਲ ਆ, ਵਿਦੇਸ਼ ਮੰਤਰੀ ਜੈਸ਼ੰਕਰ ਨੇ ਇਹ ਐਡਾ ਵੱਡਾ ਫੈਸਲਾ ਲਿਆ, ਕਿਉਂਕਿ ਇਹ ਉਹਨਾਂ ਦਾ ਨਹੀਂ, ਇੰਟਰਨੈਸ਼ਨਲ ਮੁੱਦੇ ਨੇ, ਪਰ ਕਿਤੇ ਨਾ ਕਿਤੇ ਆਮ ਜਨਤਾ ਨਾਲ ਜੁੜੇ ਹੋਏ ਨੇ।
ਜੀ।
ਬਹੁਤ ਲੋਕੀ ਨੇ ਜਿਹੜੇ ਪੱਚੀ ਤੀਹ ਲੱਖ ਰੁਪਇਆ ਲਾ ਕੇ ਜਾਂ ਕਿਵੇਂ ਨਾ ਕਿਵੇਂ ਆਪਣਾ ਸਭ ਵੇਚ ਵੱਟ ਕੇ ਬਾਹਰ ਜਾਂਦੇ ਨੇ, ਤੇ ਉਹਨਾਂ ਨੂੰ ਜਾਂਦੇ ਐਦਾਂ ਦਾ ਸਵਾਲ ਸੁਣਨ ਨੂੰ ਮਿਲ ਜਾਵੇ ਜਾਂ ਕੋਈ ਐਦਾਂ ਦਾ ਐਕਸ਼ਨ ਜਾਂ ਐਦਾਂ ਦੀ ਕੁਐਰੀ ਸੁਣਨ ਨੂੰ ਮਿਲ ਜਾਵੇ ਤਾਂ ਉਹਨਾਂ ਤੇ ਕੀ ਬੀਤੀ ਜਾਵੇਗੀ।
ਜੀ ਬਿਲਕੁਲ
ਇੱਕ ਛੋਟਾ ਜਿਹਾ ਸਵਾਲ ਹੋਰ ਲੈ ਲੈਂਦੇ ਹਾਂ, ਉਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਸ਼ਾਇਰ ਆ, ਕਿਸੇ ਸ਼ਾਇਰ ਨੇ ਬਹੁਤ ਹੀ ਵਧੀਆ ਲਿਖਿਆ ਹੈ।
ਜੀ
ਕਹਿੰਦੇ ਦੁਨੀਆ ਦੀ ਅਮੀਰੀ ਤੇ ਗਰੀਬੀ ਦਾ ਤੈਨੂੰ ਫਰਕ ਬਤਾਉਣਾ ਚਾਹੁੰਦੇ ਆ, ਕਦੇ ਆ ਕੇ ਮਿਲ ਰੱਬਾ, ਅਸੀਂ ਰੱਬ ਬਦਲਣਾ ਚਾਹੁੰਦੇ ਆ। ਕੋਈ ਮਹਿਲਾਂ ਦੇ ਵਿੱਚ ਸੌਂਦਾ ਨਹੀਂ, ਕੋਈ ਝੌਂਪੜੀਆਂ ਲਈ ਵੀ ਤਰਸਦਾ ਏ, ਤੇਰਾ ਕਿਉਂ ਕਹਿਰ ਰੱਬਾ ਗਰੀਬਾਂ ਉੱਤੇ ਵਰਸਦਾ ਏ। ਇਸ ਕਹਿਰ ਦੀ ਤੈਨੂੰ ਝਲਕ ਦਿਖਾਉਣਾ ਚਾਹੁੰਦੇ ਆ, ਕਦੇ ਆ ਕੇ ਮਿਲ ਰੱਬਾ, ਅਸੀਂ ਰੱਬ ਬਦਲਣਾ ਚਾਹੁੰਦੇ ਆ। ਅੱਛਾ, Punjab ਸਮੇਤ ਪੂਰੇ ਭਾਰਤ ਵਿੱਚ ਇੱਕ ਅਜਿਹਾ ਮੁੱਦਾ ਜਿਹੜਾ ਕਿ ਸਵੇਰੇ ਉੱਠ ਕੇ ਅਖਬਾਰਾਂ ਦੀ ਸੁਰਖੀਆਂ ਬਣ ਜਾਂਦਾ ਹੈ ਔਰ ਦੇਖ ਕੇ ਔਰ ਖਬਰ ਪੜ੍ਹ ਕੇ ਇੱਕ ਵਾਰੀ ਦਿਲ ਦਹਿਲ ਜਾਂਦਾ ਹੈ, ਉਹ ਹੈ ਕਿ ਚਿੱਟੇ ਦਾ ਔਰ ਨਸ਼ੇ ਦਾ ਮੁੱਦਾ।
ਜੀ ਜੀ।
ਤੇ ਉਸ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ? ਕੀ ਉਸ ਮੁੱਦੇ ਨੂੰ, ਕੀ ਇਸ ਚਿੱਟੇ ਦੇ ਨਸ਼ੇ ਨੂੰ ਜੋ ਕਿ Punjab ਦੇ ਵਿੱਚ ਛੇਵੇਂ ਦਰਿਆ ਵਾਰ ਵਗ ਰਿਹਾ ਹੈ, ਕੀ ਇਸ ਤੇ ਰੋਕ ਨਹੀਂ ਪਾ ਸਕਦੀ ਜਾਂ ਕੀ ਆਰਤੀ ਜੀ ਇਹ ਤੇ ਕੋਈ ਪੂਰੀ ਠੱਲ ਨਹੀਂ ਲੱਗ ਸਕਦੀ? ਇਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ?
ਦੇਖੋ, ਠੱਲ ਨਸ਼ੇ ਦੀ ਤੁਸੀਂ ਗੱਲ ਕਰ ਰਹੇ ਹੋ ਕਿ Punjab ਦੇ ਵਿੱਚ ਦਿਨੋਂ ਦਿਨ ਨਸ਼ਾ ਹੋਰ ਵੱਧਦਾ ਜਾ ਰਿਹਾ। ਆਏ ਦਿਨ ਕੋਈ ਨਾ ਕੋਈ ਨੌਜਵਾਨ ਹੈ, ਹੁਣ ਤਾਂ ਨੌਜਵਾਨ ਕੁੜੀਆਂ ਵੀ ਜਿਹੜੀ ਨੇ ਉਹ ਨਸ਼ੇ ਦੀ ਲਤ ਵਿੱਚ ਉਲਝਦੀਆਂ ਜਾ ਰਹੀਆਂ ਨੇ, ਨਸ਼ੇ ਦੀ ਦਲਦਲ ਵਿੱਚ ਫਸਦੀਆਂ ਜਾ ਰਹੀਆਂ ਨੇ। ਪਰ ਕਿਤੇ ਨਾ ਕਿਤੇ Punjab ਸਰਕਾਰ ਦੇ ਵੱਲੋਂ, Punjab ਪ੍ਰਸ਼ਾਸਨ ਦੇ ਵੱਲੋਂ ਨਸ਼ੇ 'ਤੇ ਠੱਲ ਪਾਉਣ ਦੇ ਲਈ ਹਰ ਤਰੀਕੇ ਦੀ ਮੁਹਿੰਮ ਚਲਾਈ ਜਾ ਰਹੀ ਹੈ। ਲੋਕਾਂ ਨੂੰ ਚੈਕਿੰਗ ਕੀਤੀ ਜਾਂਦੀ ਹੈ, ਚੌਂਕਾਂ ਤੇ ਆਉਣ ਜਾਣ ਵਾਲੇ ਲੋਕਾਂ ਦੀ ਚੈਕਿੰਗ ਕੀਤੀ ਜਾਂਦੀ ਵੀ ਉਹਨਾਂ ਦੇ ਕੋਲ ਕੀ ਕੁਝ ਬਰਾਮਦ ਹੁੰਦਾ ਹੈ, ਕਿਤੇ ਨਸ਼ਾ ਤਾਂ ਨਹੀਂ ਹੋ ਰਿਹਾ। ਲੇਕਿਨ ਜਿਸ ਤਰੀਕੇ ਨਾਲ ਆਪਾਂ ਸਰਹੱਦੀ ਇਲਾਕੇ ਨੂੰ ਵੀ ਦੇਖਦੇ ਹਾਂ, ਡਰੋਨਾਂ ਰਾਹੀਂ ਵੀ ਨਸ਼ਾ ਆਉਂਦਾ ਆ, ਪਰ ਉਹਦੇ ਤੇ ਵੀ ਸਰਕਾਰ ਪੂਰੀ ਤਰੀਕੇ ਨਾਲ ਸ਼ਿਕੰਜਾ ਕੱਸਣ ਦੀ ਪੂਰੀ ਤਿਆਰੀ ਕਰ ਰਹੀ। ਜਿਸ ਤਰੀਕੇ ਨਾਲ ਤੁਸੀਂ ਗੱਲ ਕਰ ਰਹੇ ਹੋ ਕਿ ਕਿਸ ਤਰ੍ਹਾਂ ਇਹਦੇ ਤੇ ਠੱਲ ਪਾਈ ਜਾ ਸਕਦੀ ਹੈ, ਤਾਂ Punjab ਸਰਕਾਰ ਦੇ ਵੱਲੋਂ ਜਿਹੜਾ ਹੁਣ ਸਟ੍ਰਿਕਟ ਐਕਸ਼ਨ ਲਿਆ ਜਾਊਗਾ। ਜਿਸ ਤਰ੍ਹਾਂ ਬੀਤੇ ਦਿਨ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਹੋਈ ਸੀਗੀ, ਉੱਥੇ ਇਹ ਮੁੱਦਾ ਵੀ ਚੁੱਕਿਆ ਗਿਆ ਕਿ ਜਿਹੜੇ ਡਰੋਨ ਰਾਹੀਂ ਨਸ਼ਾ ਆਉਂਦਾ ਹੈ ਉਸ ਤੇ ਵੀ ਕਿਸ ਤਰ੍ਹਾਂ ਠੱਲ ਪਾਈ ਜਾ ਸਕਦੀ ਹੈ, ਤਾਂ ਐਂਟੀ ਡਰੋਨ ਲਗਾਉਣ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਕੈਮਰੇ ਲੱਗਣਗੇ, ਨਿਗਰਾਨੀ ਕੀਤੀ ਜਾਊਗੀ ਕਿ ਨਸ਼ਾ ਜਿੱਧਰੋਂ ਵੀ Punjab ਦੇ ਵਿੱਚ, ਸੂਬੇ ਦੇ ਵਿੱਚ ਐਂਟਰ ਹੁੰਦਾ ਹੈ, ਉੱਥੇ ਹੀ ਉਹਨਾਂ ਨੂੰ ਕਬਜ਼ੇ ਦੇ ਵਿੱਚ ਕਰ ਲਿਆ ਜਾਵੇਗਾ।
ਆਰਤੀ ਜੀ, ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਜੋ ਆਰਤੀ ਜੀ ਨੇ ਸਵਾਲਾਂ ਦੇ ਜਵਾਬ ਦਿੱਤੇ ਨੇ ਪਸੰਦ ਆਏ ਹੋਣਗੇ। ਪਰ ਕਿਤੇ ਨਾ ਕਿਤੇ ਇਹ ਚਿੱਟੇ ਦਾ ਮੁੱਦਾ, ਨਸ਼ੇ ਦਾ ਮੁੱਦਾ, ਅਸੀਂ ਆਏ ਦਿਨ ਖਬਰਾਂ ਪੜ੍ਹਦੇ ਹਾਂ ਕਿ ਡਰੋਨ ਦੇ ਰਾਹੀਂ ਡਰੱਗਜ਼ ਆ ਗਈ, ਇੰਨੇ ਕਰੋੜਾਂ ਦੀ ਡਰੱਗਜ਼ ਆ ਗਈ, ਕਿਤੇ ਨਾ ਕਿਤੇ ਫਿਰ ਵੀ ਇਹ ਬੜਾ ਪਰੇਸ਼ਾਨੀ ਦਾ ਮੁੱਦਾ ਬਣਿਆ ਹੋਇਆ ਬਣਿਆ ਹੋਇਆ ਔਰ ਉਮੀਦ ਕਰਦੇ ਹਾਂ, ਦੁਆ ਕਰਦੇ ਹਾਂ ਕਿ ਕਿਸੇ ਦਾ ਪੁੱਤ, ਕਿਸੇ ਦੀ ਧੀ ਵੀ ਇਸ ਨਸ਼ੇ ਦੀ ਦਲਦਲ ਵਿੱਚ ਨਾ ਆਵੇ। ਅੱਜ ਲਈ ਸਿਰਫ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਫਿਰ ਹਾਜ਼ਰ ਹੋਵਾਂਗੇ। ਦੇਖਦੇ ਰਹੋ S M Z news.